ਬਾਂਹ ਫੜ ਲਈ, ਦੂਜਾ ਮੁੰਡਾ ਬਾਹਰ ਨਿਕਲਿਆ, ਉਹਨੇ ਸਿੱਧਾ ਫਾਇਰਿੰਗ ਕਰਨੀ ਸ਼ੁਰੂ ਕਰਤੀ। ਮੈਂ ਭਾਈ ਬਚਾਇਆ ਆਪਣੇ ਆਪ ਨੂੰ, ਬੈਠਿਆ, ਠੀਕ ਹੈ। ਫਿਰ ਇੰਨੇ ਨੂੰ ਮੇਰਾ ਸਟਾਫ ਆ ਗਿਆ, ਫਿਰ ਉਹਨੂੰ ਫੜਿਆ ਫੁੜਿਆ, ਪਿਸਤੌਲ ਪਸਤੂਲ ਫੜਿਆ ਉਹਦਾ, ਸਾਰੇ ਮਾਰਕੀਟ ਮੁਰਕੀਟ ਵਾਲੇ ਆ ਗਏ, ਫਿਰ ਫੜਿਆ ਉਹਨਾਂ ਨੇ, ਉਰੇ ਵੱਟ ਮਾਰਿਆ ਮੇਰੇ, ਉਰੇ ਵੱਟ ਮਾਰਿਆ ਜੀ, ਆਹ ਉਰੇ ਮਾਰਿਆ, ਉਰੇ ਪਤਾ ਨਹੀਂ।
ਇਹ ਤੁਹਾਡੇ ਗੱਡੀ 'ਚ ਜਾਂ ਬਾਹਰ ਉਤਰ ਕੇ ਫਿਰ ਲੜਾਈ ਹੋਈ?
ਬਾਹਰ ਉਤਰਦੇ ਸਾਰ ਉਹਨੇ ਪਹਿਲਾਂ ਫਾਇਰ ਕਰਿਆ, ਮੈਂ ਨੀਚੇ ਬੈਠਿਆ, ਹੱਥ ਉੱਪਰ ਕਰਿਆ, ਠੀਕ ਹੈ, ਉੱਪਰੋਂ ਨਿਕਲ ਗਿਆ ਫਾਇਰ, ਫਿਰ ਉਹਨੇ ਵੱਟ ਮਾਰਤਾ ਇੱਦਾਂ, ਠੀਕ ਹੈ। ਫਿਰ ਮੈਂ ਪਿੱਛੇ ਜਾਣ ਲੱਗਿਆ, ਫਿਰ ਉਰੇ ਮਾਰਿਆ ਵੱਟ ਐਂ ਕਰਕੇ।
ਉਹਦਾ ਚਲੋ ਇਹ ਮੁੰਡੇ ਦੀ ਦਲੇਰੀ ਸੀਗੀ ਜੀ, ਵੀਡੀਓ 'ਚ ਸਾਫ਼ ਦਿਖ ਰਿਹਾ ਕਿ ਇਹਨੇ ਬਾਂਹ ਤੋਂ ਉਹ ਵੀ ਬਾਂਹ ਫੜ ਲਈ ਜੀ ਜਦੋਂ ਉਹਨੇ ਫਾਇਰ ਮਾਰੇ ਆ। ਫਿਰ ਥੱਲੇ ਥੱਲੇ ਉਹਨੇ ਦੋ ਤਿੰਨ ਫਾਇਰ ਮਾਰੇ ਆ, ਥੱਲੇ ਇਹਨੇ ਬਾਂਹ ਫੜੀ ਰੱਖੀ, ਇਹਦਾ ਬਚਾਅ ਹੋ ਗਿਆ। 45 ਬੋਰ ਦਾ ਜੀ ਪਿਸਤੌਲ ਹੈ ਉਹਦੇ ਕੋਲ, ਜਿਹੜੀ ਮੈਨੂੰ ਲੱਗਦਾ ਕੀਮਤ ਵੀ 10-12 ਲੱਖ ਤੋਂ ਘੱਟ ਨਹੀਂ ਹੋਣੀ ਜੀ।
ਬਾਕੀ ਇੱਕ ਹੋਰ ਗੱਡੀ ਸੀਗੀ MG Hector, ਉਹ ਗੱਡੀ ਲੈ ਕੇ ਦੋ ਮੁੰਡੇ ਭੱਜ ਗਏ ਸੀਗੇ, ਉਹਨਾਂ ਦੇ ਨਾਮ ਨਹੀਂ ਪਤਾ ਮੈਨੂੰ, ਗੱਡੀ ਨੰਬਰ ਵਗੈਰਾ ਸਾਰਾ ਲਿਖਾਤਾ ਉਹਨਾਂ ਦਾ।
ਪੁਲਿਸ ਇਨਕੁਆਇਰੀ ਕਰੇ, ਪਤਾ ਕਰੇ ਕੌਣ-ਕੌਣ ਬੰਦੇ ਪਿੱਛੇ ਸੀਗੇ, ਕਿਹੜੇ ਬੰਦਿਆਂ ਨੂੰ ਉਹ ਇਹ ਲੜਾਈ ਹੋਣ ਤੋਂ ਪਹਿਲਾਂ ਮਿਲ ਕੇ ਆਏ, ਲੜਾਈ ਹੋਣ ਤੋਂ ਬਾਅਦ ਕਿਹੜੇ ਬੰਦਿਆਂ ਕੋਲ ਉਹ ਜਾ ਕੇ ਮਿਲੇ, ਤੇ ਜਿਨ੍ਹਾਂ ਦਾ ਉਹ ਇਹਨੂੰ ਕਹਿ ਰਹੇ ਨੇ ਕਿ ਬਈ ਸਾਡੇ ਨਾਲ ਸਰਕਾਰ ਹੈ, ਉਹ ਸਰਕਾਰ 'ਚ ਕਿਹੜੇ ਬੰਦੇ ਉਹਨਾਂ ਦੇ ਨੇ। ਇਹ ਪੁਲਿਸ ਇਨਕੁਆਇਰੀ ਕਰੇ ਤੇ ਚੀਜ਼ਾਂ ਸਾਹਮਣੇ ਆਉਣੀਆਂ ਚਾਹੀਦੀਆਂ।
40-45 ਲੱਖ ਦੀ ਗੱਡੀ ਹੈ ਤੇ 7,000 ਦਾ ਉਧਾਰ ਹੈ ਉਹਨਾਂ ਦਾ। ਕਿਹੋ ਜਿਹੇ ਬੰਦੇ ਹੋਣਗੇ ਪਤਾ ਨਹੀਂ, ਹੁਣ ਉਹਨਾਂ ਦੀ ਈਗੋ ਹੈ ਕੀ ਹੈ, ਕੀ ਰੰਜਿਸ਼ ਹੈ ਕੀ ਨਹੀਂ ਉਹਨਾਂ ਦੀ।
ਸਤਿ ਸ਼੍ਰੀ ਅਕਾਲ ਜੀ। ਆ ਸੀਸੀਟੀਵੀ ਤਸਵੀਰਾਂ ਜਿਹੜੀਆਂ ਦਿਖਾਈਆਂ ਨੇ ਤੁਹਾਨੂੰ, ਇਹਦੇ 'ਚ ਹਾਲਾਂਕਿ ਲੜਾਈ ਹੁੰਦੀ ਦੇਖ ਲਈ ਹੈ, ਪਰ ਅਸਲੀ ਮਸਲਾ ਕੀ ਸੀਗਾ? ਕਿਉਂਕਿ ਉਹ ਸ਼ਖਸ ਉਸੇ ਗੱਡੀ 'ਚੋਂ ਉਤਰਦਾ ਤੇ ਫਿਰ ਉਹਦੇ ਨਾਲ ਹੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ ਹੈ ਤੇ ਫਾਇਰਿੰਗ ਵੀ ਹੁੰਦੀ ਹੈ। ਪੂਰੇ ਮਸਲੇ ਦੇ ਵਿੱਚ ਕਿਉਂਕਿ ਜੇ ਤਾਂ ਬਾਹਰੋਂ ਕੋਈ ਗੋਲੀ ਚੱਲੀ ਹੋਵੇ ਫਿਰ ਸਮਝ ਲੱਗ ਜਾਂਦਾ ਵੀ ਆਖਰ ਕੋਈ ਹਮਲਾ ਕਰਨ ਆਇਆ ਜਾਂ ਕੋਈ ਪਹਿਲਾਂ ਖਹਿਬਾਜੀ ਹੋਣੀ ਆ, ਪਰ ਆਪਸੀ ਤੌਰ ਤੇ ਕੀ ਹੈ ਜੀ ਉਲਝਣਬਾਜ਼ੀ ਪੈਦਾ ਹੋ ਗਈ। ਜਰਮਨ ਨੇ ਸਾਡੇ ਨਾਲ, ਜਿਨ੍ਹਾਂ ਨਾਲ ਇਹ ਪੂਰਾ ਮਾਮਲਾ ਹੋਇਆ ਹੈਗਾ, ਯੂਥ ਕਾਂਗਰਸ ਦੀ ਜ਼ਿੰਮੇਵਾਰੀ ਇਹਨਾਂ ਕੋਲੇ। ਜਰਮਨ, ਹੋਇਆ ਕੀ ਸੀ, ਮਸਲਾ ਕੀ ਸੀਗਾ? ਕਿਉਂਕਿ ਆਮ ਤੌਰ ਤੇ ਤਾਂ ਪੋਲੀਟੀਕਲ ਬੰਦੇ ਖੈਰ ਲੜਦੇ ਹੁੰਦੇ ਨਹੀਂ, ਨਾ ਇੰਨੇ ਗੁੱਸੇ 'ਚ ਦਿਖਾਈ ਦਿੰਦੇ ਆ। ਤੁਸੀਂ ਗੱਡੀ 'ਚ ਵਿੱਚ ਹੀ ਬੈਠੇ ਸੀਗੇ?
ਹਾਂਜੀ ਭਾਜੀ, ਸਾਡਾ ਨਾ ਭਾਜੀ ਕੈਫੇ ਆ ਸਾਹਮਣੇ, ਦੇਸੀ ਅਰਬਨ ਚਾਏ ਸਾਡਾ ਕੈਫੇ ਹੈ। ਤੇ ਇੱਕ ਜਿਹੜਾ ਫੌਜੀ ਮੁੰਡਾ ਫੜਿਆ, ਉਹਦਾ ਮੈਨੂੰ ਫੋਨ ਆਇਆ, ਉਹਦੇ ਨਾਲ ਜਿਹੜਾ ਦੂਜਾ ਮੁੰਡਾ ਸੀਗਾ ਉਦਿਤ, ਉਹਨੇ ਮੇਰੇ ਪੈਸੇ ਦੇਣੇ ਸੀਗੇ ਦੁਕਾਨ 'ਤੇ, ਉਹਦਾ ਉਧਾਰ ਚੱਲਦਾ ਸੀਗਾ, 7,000 ਰੁਪਇਆ ਉਹਦਾ ਦੇਣ ਵਾਲਾ ਸੀਗਾ। 3-4 ਦਿਨ ਪਹਿਲਾਂ ਮੈਨੂੰ ਵੀ ਫੌਜੀ ਦਾ ਵੀ ਫੋਨ ਆਇਆ ਸੀਗਾ, ਫੌਜੀ ਮੁੰਡਾ ਜਿਹੜਾ ਫੜਿਆ, ਕਿ ਇਹਦੇ ਕੋਈ ਪੈਸੇ ਦੇਣ ਵਾਲੇ ਆ। ਫਿਰ ਇਹਨੇ ਬਿੱਲ ਬੁੱਲ ਮੰਗਾਏ ਮੇਰੇ ਤੋਂ, ਮੈਂ ਬਿੱਲ ਵੀ ਭੇਜਤੇ, ਠੀਕ ਹੈ, ਆਹ ਗੱਲ ਸੀਗੀ। ਫਿਰ ਅੱਜ ਇਹਨਾਂ ਦਾ ਰਾਤ ਫੋਨ ਆਇਆ ਕਿ ਗੱਲ ਕਰਨੀ ਹੈ ਤੇਰੇ ਨਾਲ। ਮੈਂ ਕਿਹਾ ਮੈਂ ਦੁਕਾਨ 'ਤੇ ਹੀ ਆ ਜਾਓ, ਠੀਕ ਹੈ। ਇਹਨਾਂ ਨੇ ਬੁਲਾਇਆ, ਦੁਕਾਨ 'ਤੇ ਬਾਹਰ ਆ ਕੇ ਫੋਨ ਕਰਤਾ ਮੈਨੂੰ, ਕਹਿੰਦੇ ਬਹਿ ਜਾ ਗੱਡੀ 'ਚ। ਮੈਂ ਗੱਡੀ 'ਚ ਬੈਠਿਆ, ਐਨੇ 'ਚ ਕਹਿੰਦੇ ਬਸ ਆਹ ਗੱਲ ਕਰਨ ਲੱਗ ਗਏ, ਕਹਿੰਦੇ ਤੂੰ ਸਾਡੇ ਤੋਂ ਪੈਸੇ ਕਢਾਏਂਗਾ, ਵੀ ਤੇਰੀ ਇੰਨੀ ਔਕਾਤ ਨਹੀਂ ਹੈ, ਅਸੀਂ ਤਾਂ ਲੋਕਾਂ ਤੋਂ ਪੈਸੇ ਕਢਾਉਂਦੇ ਹੁੰਦੇ ਆ, ਵੀ ਸਾਡੀ ਸਰਕਾਰ ਹੈ ਯੇ ਵੋ।
ਫਿਰ ਬਹਿਸਬਾਜ਼ੀ ਹੋ ਗਈ ਤੁਹਾਡੀ?
ਹਾਂਜੀ, ਫਿਰ ਇਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਮੈਂ ਨਿਕਲ ਗਿਆ ਬਾਹਰ। ਮੈਂ ਬਾਹਰ ਨਿਕਲ ਗਿਆ, ਐਨੇ ਨੂੰ ਉਹਨੇ ਮੇਰੀ ਬਾਂਹ ਫੜ ਲਈ ਦੂਜੇ ਮੁੰਡੇ ਨੇ, ਜਿਹੜਾ ਨਾਲ ਸੀਗਾ ਉਦਿਤ, ਜਿਹਨੇ ਪੈਸੇ ਦੇਣੇ ਸੀਗੇ, ਜਿਹਦੀ ਗੱਲ ਸੀ ਦਰਅਸਲ 'ਚ।
ਨਾਲ ਸੀ।
ਬਾਂਹ ਫੜ ਲਈ, ਦੂਜਾ ਮੁੰਡਾ ਬਾਹਰ ਨਿਕਲਿਆ, ਉਹਨੇ ਸਿੱਧਾ ਫਾਇਰਿੰਗ ਕਰਨੀ ਸ਼ੁਰੂ ਕਰਤੀ। ਮੈਂ ਭਾਈ ਬਚਾਇਆ ਆਪਣੇ ਆਪ ਨੂੰ, ਬੈਠਿਆ, ਠੀਕ ਹੈ। ਫਿਰ ਇੰਨੇ ਨੂੰ ਮੇਰਾ ਸਟਾਫ ਆ ਗਿਆ, ਫਿਰ ਉਹਨੂੰ ਫੜਿਆ ਫੁੜਿਆ, ਪਿਸਤੌਲ ਪਸਤੂਲ ਫੜਿਆ ਉਹਦਾ, ਸਾਰੇ ਮਾਰਕੀਟ ਮੁਰਕੀਟ ਵਾਲੇ ਆ ਗਏ, ਫਿਰ ਫੜਿਆ ਉਹਨਾਂ ਨੇ, ਉਰੇ ਵੱਟ ਮਾਰਿਆ ਮੇਰੇ, ਉਰੇ ਵੱਟ ਮਾਰਿਆ ਜੀ, ਆ ਉਰੇ ਮਾਰਿਆ, ਉਰੇ ਪਤਾ ਨਹੀਂ।
ਇਹ ਤੁਹਾਡੇ ਗੱਡੀ 'ਚ ਜਾਂ ਬਾਹਰ ਉਤਰ ਕੇ ਫਿਰ ਲੜਾਈ ਹੋਈ ਹੈ?
ਨਹੀਂ ਭਾਜੀ, ਬਾਹਰ ਬਾਹਰ ਉਤਰਦੇ ਸਾਰ ਉਹਨੇ ਪਹਿਲਾਂ ਫਾਇਰ ਕਰਿਆ, ਮੈਂ ਨੀਚੇ ਬੈਠਿਆ, ਹੱਥ ਉੱਪਰ ਕਰਿਆ, ਠੀਕ ਹੈ, ਉੱਪਰੋਂ ਨਿਕਲ ਗਿਆ ਫਾਇਰ, ਫਿਰ ਉਹਨੇ ਵੱਟ ਮਾਰਤਾ ਇੱਦਾਂ, ਠੀਕ ਹੈ।
ਬਾਹਰ ਉਤਰ ਕੇ।
ਫਿਰ ਮੈਂ ਪਿੱਛੇ ਜਾਣ ਲੱਗਿਆ, ਫਿਰ ਉਰੇ ਮਾਰਿਆ ਵੱਟ ਐਂ ਕਰਕੇ, ਠੀਕ ਹੈ। ਫਿਰ ਲੇਬਰ ਲੂਬਰ ਆ ਗਈ, ਮਾਰਕੀਟ ਵਾਲੇ ਆ ਗਏ, ਫੜ ਲਿਆ ਉਹਦਾ ਅਸਲਾ।
ਉਹ ਫਿਰ ਜਿਹੜੇ ਕੁਰਸੀ ਵਗੈਰਾ ਮਾਰ ਰਹੇ ਹੋ ਤੁਹਾਡੇ ਲੇਬਰ ਵਾਲੇ ਨੇ?
ਲੇਬਰ ਵਾਲੇ ਮਾਰਕੀਟ ਵਾਲੇ ਆ ਭਾਜੀ, ਮਾਰਕੀਟ ਵਾਲੇ।
ਬਾਅਦ ਚ ਇਹਨਾਂ ਨੇ ਫੜ ਲਿਆ ਜੀ ਉਦੋਂ।
ਉਸ ਤੋਂ ਬਾਅਦ ਅਸਲਾ ਉਸਲਾ ਖੋਹਿਆ ਮਾਰਕੀਟ ਵਾਲਿਆਂ ਨੇ ਸਾਰਿਆਂ ਨੇ। ਉਹ ਸੀ।
ਫਿਰ ਬਸ ਕੱਲੀ ਇਹ ਜੇ ਕਹੀਏ ਕਿ ਖਾਣ ਪੀਣ ਦੇ ਸਮਾਨ ਦੇ ਪੈਸਿਆਂ ਦੇ ਕਰਕੇ ਇੰਨਾ ਰੌਲਾ ਵੱਧ ਗਿਆ ਵੀ ਵਿੱਚ ਗੋਲੀਆਂ ਵੀ ਚੱਲ ਗਈਆਂ, ਵਿੱਚ ਹੀ ਦੇਖਿਆ ਜਾਵੇ ਇੰਨਾ ਜ਼ਿਆਦਾ ਆਖਰ ਇੱਕ ਦੂਜੇ ਨੂੰ ਧਮਕੀਆਂ ਵੀ ਦੇ ਦਿੱਤੀਆਂ।
ਹਾਂਜੀ, ਤੁਸੀਂ ਆਪ ਦੇਖੋ ਭਾਈ, ਉਹਨਾਂ ਕੋਲ 40-45 ਲੱਖ ਦੀ ਗੱਡੀ ਹੈ ਤੇ 7,000 ਦਾ ਉਧਾਰ ਹੈ ਉਹਨਾਂ ਦਾ। ਕਿਹੋ ਜਿਹੇ ਬੰਦੇ ਹੋਣਗੇ ਪਤਾ ਨਹੀਂ। ਹੁਣ ਉਹਨਾਂ ਦੀ ਈਗੋ ਹੈ, ਕੀ ਹੈ, ਕੀ ਰੰਜਿਸ਼ ਹੈ, ਕੀ ਨਹੀਂ ਉਹਨਾਂ ਦੀ, ਪਿੱਛੋਂ ਕਿਹਦੀ ਸਪੋਰਟ ਹੈ, ਕਿਹੜੇ ਮੰਤਰੀ ਦੀ, ਕੀ ਨਹੀਂ ਹੈ, ਹੁਣ ਇਹ ਤਾਂ ਵੀਰੇ ਉਹ ਜਾਣਦੇ ਨੇ।
ਪਰ ਇਹਦੇ 'ਚ ਫਿਰ ਪੁਲਿਸ ਨੂੰ ਮੌਕੇ ਤੋਂ ਹੀ ਲੈ ਗਈ ਸੀ ਉਹਨਾਂ ਨੂੰ ਫੜ ਕੇ ਉਦੋਂ ਬਾਅਦ ਦੇ ਵਿੱਚ, ਜਾਂ ਕੋਈ ਕਿੰਨੇ ਕੁ ਬੰਦਿਆਂ ਦੇ ਖਿਲਾਫ ਤੁਸੀਂ ਜਿਹੜੀ ਦਿੱਤੀ ਹੈ ਦਰਖਾਸਤ, ਕਿੰਨੇ ਕੁ ਦਿੱਤੀ?
ਹਾਂਜੀ ਭਾਈ, ਹਾਂਜੀ। ਜਿਹੜੇ ਦੋ ਬੰਦੇ ਗੱਡੀ 'ਚ ਸੀਗੇ ਉਹ, ਉਹਨਾਂ ਦਾ ਤਾਂ ਬਾਈ ਨੇਮ, ਉਹਨਾਂ ਦੇ ਨਾਮ ਪਤਾ ਨੇ। ਬਾਕੀ ਇੱਕ ਹੋਰ ਗੱਡੀ ਸੀਗੀ MG Hector, ਉਹ ਗੱਡੀ ਲੈ ਕੇ ਦੋ ਮੁੰਡੇ ਭੱਜ ਗਏ ਸੀਗੇ, ਉਹਨਾਂ ਦੇ ਨਾਮ ਨਹੀਂ ਪਤਾ ਮੈਨੂੰ, ਗੱਡੀ ਨੰਬਰ ਵਗੈਰਾ ਸਾਰਾ ਲਿਖਾਤਾ ਉਹਨਾਂ ਦਾ।
ਪਰ ਇਹ ਜੇ ਦੇਖੀਏ ਆਮ ਤੌਰ ਤੇ ਚਲੋ ਇਹ ਤਾਂ ਹੁੰਦਾ ਹੈ ਵੀ ਕਈ ਵਾਰ ਜਿਹੜੇ ਲੋਕ ਪੈਸੇ ਨਹੀਂ ਦਿੰਦੇ ਹੈਗੇ ਲੜਾਈ ਹੋ ਜਾਂਦੀ ਹੈ, ਪਰ ਜਦੋਂ ਚੰਗੇ ਰਈਸ ਜਿਵੇਂ ਬੰਦੇ ਕਹਦੀਏ ਜਿਨ੍ਹਾਂ ਕੋਲ ਆਪਦੇ ਕੋਲ ਮਹਿੰਗੀਆਂ ਗੱਡੀਆਂ, ਜਿਵੇਂ ਤੁਸੀਂ ਵੀ ਕਿਹਾ, ਅਜਿਹੇ ਮਾਮਲੇ ਤੁਹਾਨੂੰ ਲੱਗਦਾ ਵੀ ਕਿਉਂਕਿ ਜਿਹੜੇ ਸਿਆਸੀ ਬੰਦੇ ਚਲੋ ਜੇ ਉਹ ਵੀ ਕਹਿੰਦੇ ਨੇ ਪਹੁੰਚ, ਤਾਂ ਤੁਸੀਂ ਵੀ ਸਿਆਸੀ ਤੌਰ ਤੇ ਜੁੜੇ ਹੋਏ ਹੋਗੇ, ਸਿਆਸੀ ਬੰਦੇ ਆਪਸ 'ਚ ਇੱਕ ਦੂਜੇ ਨਾਲ ਲੜਦੇ ਆਮ ਤੌਰ ਤੇ ਦੇਖੇ ਨਹੀਂ ਜਾਂਦੇ ਖੈਰ।
ਹਾਂਜੀ। ਹੁਣ ਪਤਾ ਨਹੀਂ ਭਾਈ ਉਹਨਾਂ ਦੀ ਕੀ ਰੰਜਿਸ਼ ਹੈ, ਪੈਸਿਆਂ ਨੂੰ ਲੈ ਕੇ ਹੈ, ਜਾਣ ਕੇ ਉਹ ਗੱਲ ਸਾਹਮਣੇ ਲੈ ਕੇ ਆਏ ਆ, ਗੱਲ ਤਾਂ ਕੋਈ ਹੋਰ ਹੋਊਗੀ ਉਹਨਾਂ ਦੀ।
ਪਿੱਛੇ ਕੋਈ ਹੋਰ ਰੀਜ਼ਨ ਵੀ ਹੋ ਸਕਦਾ ਜੀ, ਕੀ ਪਤਾ ਇਹ ਸਿਰਫ ਬਹਾਨਾ ਹੀ ਬਣਾਇਆ ਹੋਵੇ ਉਹਨਾਂ ਨੇ, ਕਿਉਂਕਿ ਸਾਨੂੰ ਤਾਂ ਕੀ ਨਹੀਂ ਪਤਾ, ਸਾਨੂੰ ਤਾਂ ਨਹੀਂ ਲੱਗਦਾ ਕਿ ਬਈ ਇੰਨੇ ਪੈਸੇ ਹੈਗੇ ਉਹਨਾਂ ਕੋਲ, ਗੱਡੀਆਂ 40-40 ਲੱਖ ਦੀ ਲੈ ਕੇ ਘੁੰਮ ਰਹੇ ਆ ਤੇ 7-8 ਹਜ਼ਾਰ ਰੁਪਇਆ ਨਹੀਂ ਦੇ ਸਕਦੇ, ਤੇ ਆ ਕੇ ਇਹ ਬੋਲਣਾ ਕਿ ਬਈ ਅਸੀਂ ਪੈਸੇ ਨਹੀਂ ਦਊਂਗੇ ਤੈਨੂੰ, ਅਸੀਂ ਤਾਂ ਲੋਕਾਂ ਤੋਂ ਪੈਸੇ ਕਢਾਉਂਦੇ ਆ, ਸਰਕਾਰ ਸਾਡੀ ਹੈ, ਤੇ ਇੰਨਾ ਉਹਨਾਂ ਨੂੰ ਘਮੰਡ ਹੈ। ਉਸ ਤੋਂ ਬਾਅਦ ਲੜਾਈ ਹੋਣ ਤੋਂ ਬਾਅਦ ਇਹ ਮੁੰਡੇ ਨਾਲ ਉੱਥੇ ਲੜਾਈ ਹੋਈ ਹੈ, ਉਸ ਤੋਂ ਬਾਅਦ ਥਾਣੇ ਗਿਆ, ਥਾਣੇ ਦੇ ਬਾਹਰ ਉਹ ਮੁੰਡੇ ਆਏ, ਹਸਪਤਾਲ ਗਿਆ, ਉੱਥੇ ਆਏ। ਉਹਦਾ ਚਲੋ ਇਹ ਮੁੰਡੇ ਦੀ ਦਲੇਰੀ ਸੀਗੀ ਜੀ, ਵੀਡੀਓ 'ਚ ਸਾਫ਼ ਦਿਖ ਰਿਹਾ ਕਿ ਇਹਨੇ ਬਾਂਹ ਤੋਂ ਉਹੀ ਬਾਂਹ ਫੜ ਲਈ ਜੀ ਜਦੋਂ ਉਹਨੇ ਫਾਇਰ ਮਾਰੇ ਆ, ਫਿਰ ਥੱਲੇ ਥੱਲੇ ਉਹਨੇ ਦੋ ਤਿੰਨ ਫਾਇਰ ਮਾਰੇ ਆ, ਥੱਲੇ ਇਹਨੇ ਬਾਂਹ ਫੜੀ ਰੱਖੀ, ਇਹਦਾ ਬਚਾਅ ਹੋ ਗਿਆ। 45 ਬੋਰ ਦਾ ਜੀ ਪਿਸਤੌਲ ਹੈ ਉਹਦੇ ਕੋਲ, ਜਿਹੜੀ ਮੈਨੂੰ ਲੱਗਦਾ ਕੀਮਤ ਵੀ 10-12 ਲੱਖ ਤੋਂ ਘੱਟ ਨਹੀਂ ਹੋਣੀ ਜੀ।
ਉਹ ਕਹਿਣ ਦਾ ਮਤਲਬ ਸਾਰੀਆਂ ਚੀਜ਼ਾਂ ਮਹਿੰਗੀਆਂ।
ਤੇ ਸਾਰਾ ਕੁਝ ਹੈਗਾ, ਪਰ ਉਹਨਾਂ ਦੀ ਨੀਤ ਠੀਕ ਨਹੀਂ ਸੀਗੀ, ਜਾਂ ਫਿਰ ਕੋਈ ਹੋਰ ਰੰਜਿਸ਼, ਕੋਈ ਪੋਲੀਟੀਕਲ ਰੰਜਿਸ਼ ਹੋ ਸਕਦੀ, ਕਿਸੇ ਹੋਰ ਲੀਡਰ ਦੇ ਉਹ ਸਿਖਾਏ ਹੋ ਸਕਦੇ ਆ ਕਿ ਬਹਾਨਾ ਬਣਾ ਕੇ ਲੜਾਈ ਕੀਤੀ ਗਈ ਹੈ। ਸਰਕਾਰ ਦੇ ਖਿਲਾਫ ਆਪਾਂ ਆਵਾਜ਼ ਹਮੇਸ਼ਾ ਚੱਕਦੇ ਹੀ ਰਹਿੰਦੇ ਆ ਜੀ, ਕਿਸਾਨ ਅੰਦੋਲਨ ਹੋ ਗਿਆ ਉਸ 'ਚ ਆਪਾਂ ਐਕਟਿਵ ਰਹੇ ਹਾਂ, ਕੀ ਪਤਾ ਕਿਸ ਕੀ ਰੀਜ਼ਨ ਹੈ। ਉਹੀ ਆਪਾਂ ਕਹਿੰਦੇ ਆ ਕਿ ਪੁਲਿਸ ਇਨਕੁਆਇਰੀ ਕਰੇ, ਪਤਾ ਕਰੇ ਕੌਣ ਕੌਣ ਬੰਦੇ ਪਿੱਛੇ ਸੀਗੇ, ਕਿਹੜੇ ਬੰਦਿਆਂ ਨੂੰ ਉਹ ਇਹ ਲੜਾਈ ਹੋਣ ਤੋਂ ਪਹਿਲਾਂ ਮਿਲ ਕੇ ਆਏ, ਲੜਾਈ ਹੋਣ ਤੋਂ ਬਾਅਦ ਕਿਹੜੇ ਬੰਦਿਆਂ ਕੋਲ ਉਹ ਜਾ ਕੇ ਮਿਲੇ, ਤੇ ਜਿਨ੍ਹਾਂ ਦਾ ਉਹ ਇਹਨੂੰ ਕਹਿ ਰਹੇ ਨੇ ਕਿ ਬਈ ਸਾਡੇ ਨਾਲ ਸਰਕਾਰ ਹੈ, ਉਹ ਸਰਕਾਰ 'ਚ ਕਿਹੜੇ ਬੰਦੇ ਉਹਨਾਂ ਦੇ ਨੇ, ਇਹ ਪੁਲਿਸ ਇਨਕੁਆਇਰੀ ਕਰੇ ਤੇ ਚੀਜ਼ਾਂ ਸਾਹਮਣੇ ਆਉਣੀਆਂ ਚਾਹੀਦੀਆਂ।
ਚਲੋ ਕਿਉਂਕਿ ਜਦੋਂ ਮਸਲਾ ਆਖਰਕਾਰ ਹੁਣ ਇਹਨਾਂ ਨੇ ਜਦੋਂ ਫੜਿਆ ਮੁੰਡਾ, ਉਦੋਂ ਬਾਅਦ ਦੇ ਵਿੱਚ ਪੁਲਿਸ ਖੈਰ ਇੰਟਰਵੀਨ ਕਰ ਲਿਆ ਪੁਲਿਸ ਨੇ ਤੇ ਉਦੋਂ ਬਾਅਦ ਚ ਕਾਰਵਾਈ ਸ਼ੁਰੂ ਹੋ ਗਈ ਆ। ਪਰ ਗੱਲ ਹੈਰਾਨੀ ਦੀ ਇਹ ਆਉਂਦੀ ਆ ਵੀ ਬਿਲਕੁਲ ਛੋਟੀ ਜਿਹੀ ਗੱਲਾਂ ਦੇ ਉੱਤੇ ਜਦੋਂ ਖੈਬੜਬਾਜੀ ਹੋ ਕੇ ਆ ਮਸਲੇ ਇੱਥੇ ਤੱਕ ਚੱਲ ਜਾਂਦੇ ਨੇ, ਤਾਂ ਫੇਰ ਗੱਲ ਜ਼ਰੂਰ ਇਹ ਹੈ ਕਿ ਆਖਰਕਾਰ ਇੱਕ ਤਾਂ ਲੋਕਾਂ ਦੀ ਸਹਿਣ ਸ਼ਕਤੀ ਤੇ ਦੂਜੇ ਪਾਸੇ ਗੱਲ ਇਹ ਹੈ ਵੀ ਸਿਰਫ 5-7 ਹਜ਼ਾਰ ਪਿੱਛੇ ਲੜਾਈ ਹੋ ਜਾਣੀ, ਉਹ ਵੀ ਉਸ ਬੰਦਿਆਂ ਦੇ ਵੱਲੋਂ ਜਿਨ੍ਹਾਂ ਕੋਲ ਪਹਿਲਾਂ ਲੱਖਾਂ ਰੁਪਏ ਦੀ ਗੱਡੀਆਂ, ਲੱਖਾਂ ਰੁਪਏ ਦੇ ਪਿਸਟਲ, ਤੇ ਆਖਰ ਜਦੋਂ ਪੈਸੇ ਦੀ ਕੋਈ ਕਮੀ ਨਹੀਂ ਤਾਂ ਫਿਰ ਆਖਰ 5-7 ਹਜ਼ਾਰ ਰੁਪਏ ਦਿੰਦੇ ਕਿਉਂ ਐਡੀ ਪਰੇਸ਼ਾਨੀ ਹੋਈ ਕਿ ਗੋਲੀਆਂ ਤੱਕ ਚੱਲ ਗਈਆਂ ਨੇ। ਸੀਨੀਅਰ ਵੀਡੀਓ ਦੇ ਨਾਲ ਸੁਮਿਤ ਸਿੰਘ, rozana spokesman ਟੀਵੀ, ਮੋਹਾਲੀ।